ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੰਦਰ ਬਾਈ ਬਲੌਗ ਚੈਨਲ ਤੇ। ਲਓ ਬਈ, ਹੋ ਗਿਆ ਪ੍ਰੋਸੈਸ ਸ਼ੁਰੂ ਪੱਠਿਆਂ ਦਾ। ਅੱਜ ਆਪਾਂ ਖੇਤ ਵੀਡੀਓ ਨਹੀਂ ਬਣਾਈ, ਅੱਜ ਆਪਾਂ ਪੱਠਿਆਂ ਵਾਲੀ ਗੱਡੀ ਕਿਵੇਂ ਲਾਉਣੇ ਆ। ਤੇ ਇਹ ਨਾ ਆਮ ਤਾਂ ਆਪਾਂ ਖਿੱਚ ਕੇ ਲਾਉਂਦੇ ਹੁੰਦੇ ਪਹਿਲਾਂ, ਤੇ ਬੈਗ ਲਾਉਣੀ ਪੈਂਦੀ ਆ। ਅਸੀਂ ਕਿਵੇਂ ਖਿੱਚ ਕੇ ਲਿਆਵਾਂਗੇ, ਉਹ ਤੁਸੀਂ ਵੇਖੋਗੇ ਇਹਦੇ 'ਚ। ਤੇ ਸੁੱਖਾ ਬਾਈ ਪਾਈ ਜਾਂਦਾ ਪਸ਼ੂਆਂ ਨੂੰ ਪੱਠੇ। ਤੇ ਆਪਣੀ ਖੁਰਲੀ ਤੇ ਧੁੱਪ ਆ, ਆਪਾਂ ਉੱਥੇ ਪੱਠੇ ਪਾਉਣੇ ਆ। ਆਪਾਂ ਪਾਵਾਂਗੇ 5:30 ਵਜੇ। ਤੇ ਸੁੱਖਾ ਬਾਈ ਲੱਗ ਪਿਆ ਹੁਣੇ ਹੀ। ਕੀ ਟਾਈਮ ਹੋਊਗਾ ਹੁਣ ਸੁੱਖੇ? 3, 3:30 ਵਜੇ। ਤੇ ਆਪਾਂ ਤੁਹਾਨੂੰ ਇਹਦੇ ਕੁਤਰਨੇ ਪੱਠੇ, ਆਪਾਂ ਪਹਿਲਾਂ ਹੀ ਵੀਡੀਓ ਪਾਈਆਂ ਸੀ ਇਹਦੀਆਂ। ਇੱਥੇ ਕੁਤਰਨੇ ਆ। ਉਹ ਯਾਰ ਫੇਰ ਭੁੱਲ ਗਏ ਅੱਜ ਆਪਾਂ ਇਹ। ਹੈਂ? ਹੈਂ? ਇਹਨੂੰ ਯਾਰ ਅੱਗ ਲਾਉਣੀ ਸੀ। ਆਹ ਜਿਹੜੇ ਪੱਤੇ ਜਿਹੇ ਆ ਨਾ, ਆਹ ਸਾਰੇ ਉੱਥੇ ਲਾਉਣੇ ਆ ਇਹਨਾਂ ਨੂੰ, ਜਿੱਥੇ ਰੂੜੀ ਨਹੀਂ ਚੱਕੀ ਉੱਥੇ। ਟੋਕੇ ਟਾਕੇ ਲੱਗਿਆ ਸਹੀ? ਕੱਲ੍ਹ ਲੱਤਾਂ ਦਾ ਜੁਗਾੜ ਕੀਤਾ ਬਈ, ਗਲ ਗਈਆਂ ਸੀ ਲੱਤਾਂ ਇਹਦੀਆਂ, ਤੇ ਫਿਰ ਜਿਹੜੀਆਂ ਬਾਹਲੀਆਂ ਗਲੀਆਂ ਸੀ, ਓਨੀਆਂ ਕੁ ਵੱਢ ਕੇ ਤੇ ਆਹ ਪਾਈਪਾਂ 'ਚ ਪਾ ਕੇ ਬਜਰੀ ਭਰਤੀ। ਚਾਰੇ ਆਏ ਆ। ਪਾਣੀ ਵਾਲਾ ਜੁਗਾੜ। ਇੰਜਣ ਪਾਣੀ ਵਾਲਾ ਨਾ। ਲੱਗ ਗਿਆ ਖੋਲ੍ਹਣ? ਹੁਣ ਲਾਵਾਂਗੇ ਗੱਡੀ ਆਪਾਂ। ਖੜ੍ਹ ਜਾ, ਖੜ੍ਹ, ਖੜ੍ਹ ਜਾ, ਕੱਲਾ ਨਾ ਕਰ। ਸੁੱਖੇ, ਖੜ੍ਹ ਜਾ ਬਾਈ। ਚੱਲ।
ਅਸੀਂ ਅੱਜ ਕੈਮਰਾਮੈਨ ਆਪਦਾ ਬਦਲਿਆ ਸੀ। ਲਾ ਤੀ ਬਈ, ਐਂ ਖਿੱਚ ਕੇ ਲਾਉਣੇ ਗੱਡੀ, ਨਾਲ ਤਾਂ ਟਾਈਮ ਕੁਛ ਨਹੀਂ ਲੱਗਦਾ ਤੇ ਬਹਿੰਦੀ ਆਪਦੇ ਸਟੇਸ਼ਨ ਤੇ ਆ ਜਾਂਦੀ ਹੈ। ਆ ਜਾ, ਆ ਜਾ। ਇੱਕ ਜਿਹੜੀ ਆਹ ਡਰਮ 'ਚ ਕਣਕ ਪਈ ਆ ਨਾ, ਇਹ 'ਚ ਦਵਾਈ ਪਾਉਣੀ ਆ ਲਿਆ ਕੇ, ਮੈਂ ਲਿਆਉਣਾ ਫੜ ਕੇ ਕਿ ਨਹੀਂ? ਪਾ ਹੀ ਦੇਵਾਂਗੇ ਯਾਰ। ਹੈਂ ਬਾਈ, ਉਹਦੇ ਚੱਕ ਦਿੰਨੇ ਆ। ਤੇ ਮੈਂ ਕਿਹਾ ਆਹ ਡਰਮ 'ਚ ਕਣਕ ਆ, ਇਹ 'ਚ ਦਵਾਈ ਨਹੀਂ ਪਾਈ, ਲਿਆਵਾਂ ਫੜ ਕੇ ਮੈਂ ਪੁੜੀ ਜਿਹੀ ਤੋਂ?
ਵੇਖ ਲਾ।
ਪਾ ਹੀ ਦੇਵਾਂਗੇ।
ਪਾਈ ਸੀ ਲਿਆ ਕੇ।
ਉਸ ਤੋਂ ਬਾਅਦ ਨਹੀਂ ਪਾਈ।
ਨਹੀਂ ਪਾਈ।
ਪਹਿਲਾਂ ਹੀ ਪਾਈ ਹੈ ਜਿਹੜੀ ਪਾਈ ਹੈ।
ਪਹਿਲਾਂ ਪੁੜੀ ਤਾਂ ਨਹੀਂ ਪਾਈ, ਪਹਿਲਾਂ ਤਾਂ ਕਣਕ ਹੀ ਪਾਈ ਆ।
ਮੈਂ ਕਿਹਾ ਪਾਈ ਹੈ ਲਿਆ ਕੇ ਤੂੰ।
ਨਹੀਂ ਯਾਰ। ਅੱਜ ਕੇ ਕਿਹਦੇ ਚ? ਮੈਂ ਕਹਿੰਦਾ ਜੇ ਆਪਾਂ ਦਵਾਈ ਪਾਈ ਨਹੀਂ ਸੀ ਯਾਰ। ਇੱਕ ਅੰਦਰ ਬੋਰੀ ਪਈ ਆ, ਉਹ 'ਚ ਕੀ ਪਾਈ ਹੈ?